ਪਿੰਡ ਬਾਬਿਆਂ ਨੇ ਬਿੱਲੋ ਸ਼ਰਧਾਈ ਰਗੜੀ, ਛੱਡ ਰੈੱਡ ਬੁੱਲ, ਇਹਨੂੰ ਪੀ ਕੇ ਹੋ ਜਾ ਤਗੜੀ। ਅਸੀਂ ਖੜ੍ਹੇ ਆਂ ਸੰਗਰੂਰ। ਕਿਹੜਾ ਚੌਂਕ ਆ ਭਾਈ ਸਾਹਿਬ?
ਇਹ ਆਪਣਾ ਜੀ ਫੁਹਾਰਾ ਚੌਂਕ ਆ।
ਫੁਹਾਰਾ ਚੌਂਕ, ਫੁਹਾਰੇ ਚੌਂਕ 'ਚ ਇਹ ਭਾਈ ਸਾਹਿਬ ਆ ਸਾਡੇ ਖਾਲਸਾ ਜੀ। ਕਿਹੜਾ ਪਿੰਡ ਆ ਖਾਲਸਾ ਜੀ ਆਪਣਾ?
ਬਾਲੀਆਂ ਨਗਰ ਆ ਗਏ।
ਬਾਲੀਆਂ ਪਿੰਡ ਹੈ, ਨਗਰ ਕਹਿ ਰਹੇ ਆ। ਇਹ ਸ਼ਰਧਾਈ ਰਗੜੀ ਜਾ ਰਹੀ ਹੈ।
ਹਾਂਜੀ।
ਬਾਬਾ ਜੀ ਕਹਿੰਦੇ ਇਹਨੂੰ ਪੀਣਾ ਚਾਹੀਦਾ ਵੈਸੇ?
ਹਾਂਜੀ, ਆਪਣੀ ਸਿਹਤ ਲਈ ਚੰਗੀ ਹੈਗੀ, ਇਹ ਗੁਣਾਕਾਰ ਚੀਜ਼ ਹੈਗੀ ਜੀ।
ਮੈਂ ਇੱਕ ਵਾਰੀ ਨਾ ਪੀਤੀ ਸੀ ਤੇ ਮੇਰੀ ਇੱਕ ਵਾਰੀ ਜੀਭ ਬਾਹਰ ਆ ਗਈ ਸੀ ਬਾਬਾ ਬੁੱਢਾ ਸਾਹਿਬ।
ਉਹ ਚੀਜ਼ ਆਪਾਂ ਵਰਤਦੇ ਨਹੀਂ ਹੈਗੇ ਜੀ।
ਉਹ ਵਿਸ਼ਵਾਸ ਕਿਵੇਂ ਹੋਊਗਾ ਵੀ ਵਾਕਿਆ ਨਹੀਂ ਵਰਤਦੇ?
ਆਪਾਂ ਗਾਰੰਟੀ ਲੈਂਦੇ ਉਹ ਚੀਜ਼ ਦੀ ਜੀ।
ਇਹ ਗਾਰੰਟੀ ਮੇਰੇ ਵਰਗਾ ਪੀ ਜੇ ਜਾ ਕੇ।
ਨਹੀਂ ਜੀ, ਕਮਾਲ ਦੀ ਗੱਲ ਆ, ਫਿਰ ਆਪਾਂ ਅਗਲੇ ਦਿਨ ਉਰੇ ਬੈਠੇ ਆਂਗੇ।
ਹਾਂ, ਰਾਈਟ।
ਹਾਂ, ਆਪਾਂ ਕਿਹੜਾ ਫਿਰ ਐਂ ਵੀ
ਜਿਹੜੀ ਮੈਂ ਪਹਿਲੀ ਗੱਲ ਕਹੀ ਹੈ ਨਾ ਵੀ ਪੀ ਕੇ ਹੋ ਜਾ ਤਗੜੀ, ਉਹ ਕਹਾਣੀ ਇਹ ਹੈ ਵੀ ਇਹ ਜਿਹੜੀਆਂ ਚੀਜ਼ਾਂ ਵਾਕਿਆ ਸਾਡੇ ਪੀਣ ਵਾਲੀਆਂ ਤੇ ਅਸੀਂ ਹੋ ਗਏ ਆਂ ਰੈੱਡ ਬੁੱਲਾਂ ਵਾਲੇ ਪਾਸੇ ਜਾਂ ਹੋਰ ਡਰਿੰਕ ਲੈ ਲਓ, ਆਹ ਮੋਜੀਟੋ ਬਣਾ ਲਓ, ਉਹ ਬਣਾ ਲਓ, ਯੋ ਬਣਾ ਲਓ। ਇਹ ਚੀਜ਼ਾਂ ਸਾਡੀਆਂ ਅਸਲੀ ਖੁਰਾਕਾਂ, ਸਾਡੇ ਗੁਰੂ ਸਾਹਿਬਾਨਾਂ ਤੋਂ ਚੱਲਦੀਆਂ ਆਉਂਦੀਆਂ, ਛੇਵੇਂ ਪਾਤਸ਼ਾਹ ਤੋਂ ਚੱਲਦੀਆਂ ਆਉਂਦੀਆਂ, ਜੰਗੀ ਯੋਧੇ ਸਾਡੇ ਉਦੋਂ ਤੋਂ ਚੱਲਦੀਆਂ ਆਉਂਦੀਆਂ, ਪਰ ਅਸੀਂ ਇਹਨਾਂ ਨੂੰ ਗਏ ਆਂ ਭੁੱਲ, ਇਹਨਾਂ ਨੂੰ ਗਏ ਆਂ ਭੁੱਲ। ਸਭ ਤੋਂ ਵੱਡੀ ਗੱਲ ਇਹ ਹੈ ਵੀ ਤੁਸੀਂ ਇਹ ਵੇਖੋ, ਇਹ ਰਗੜ ਰਹੇ ਆ ਸਾਰਾ ਜਿਹੜਾ ਵਿੱਚ ਸਮਾਨ ਹੈ, ਇਹ ਕੋਈ ਐਵੇਂ ਨਹੀਂ ਕੋਈ ਪਾਇਆ ਹੋਇਆ। ਇਹ ਮੈਨੂੰ ਲੱਗਦਾ ਕਾਜੂ, ਬਦਾਮ, ਕਾਲੀਆਂ ਮਿਰਚਾਂ ਤੇ ਹੋਰ ਬਾਬਾ ਜੀ ਕੀ ਕੀ ਹੈ ਇਹ?
ਖਸਖਸ ਹੋ ਗਈ ਜੀ, ਲੌਂਗ ਲਾਚੀਆਂ, ਜਿਵੇਂ ਹੁਣ ਸਾਰੀਆਂ ਆਈਟਮਾਂ ਪੈਂਦੀਆਂ ਨੇ ਆਪਣੇ ਕੋਲ, ਸੱਤ ਆਈਟਮਾਂ ਨੇ ਜੀ। ਉਹ ਸੱਤੇ ਪਾਉਣੇ ਆਗੇ ਆਪਾਂ ਜੀ।
ਸੱਤੇ ਆਈਟਮਾਂ ਤੁਸੀਂ ਪਾਉਣੀਆਂ।
ਹਾਂ ਜੀ।
ਸੱਤੇ ਆਈਟਮਾਂ ਇਹਨਾਂ ਨੇ ਪਾ ਲੈਣੀਆਂ। ਕਿੰਨਾ ਟਾਈਮ ਲੱਗਦਾ ਰਗੜਨ ਤੇ?
ਘੰਟਾ ਪਲੱਸ ਲੱਗ ਜਾਂਦਾ ਹੈਗਾ ਜੀ।
1 ਘੰਟਾ ਪਲੱਸ ਲੱਗਦਾ ਇਹਨਾਂ ਨੂੰ ਇਹਨੂੰ ਰਗੜਨ ਤੇ। ਤੇ ਹੱਥ 'ਚ ਦੂੰਬਾ, ਇਹਦਾ ਨਾਮ ਕੀ ਬਾਬਾ ਜੀ?
ਸਲੋਤਰ ਕਹਿੰਦੇ ਨੇ ਜੀ ਇਹਨੂੰ।
ਸਲੋਤਰ।
ਹਾਂ ਜੀ।
ਸਲੋਤਰ। ਮੈਨੂੰ ਲੱਗਦਾ ਬਾਬਾ ਜੀ ਤੁਹਾਨੂੰ ਸ਼ਸਤਰ ਰੱਖਣ ਦੀ ਤਾਂ ਲੋੜ ਹੀ ਨਹੀਂ।
ਨਾ ਜੀ, ਸ਼ਸਤਰ ਵੀ ਰੱਖ ਦਿਆਂਗੇ ਮਹਾਰਾਜ।
ਮੈਂ ਨਾ ਚਲੋ ਆਹ ਸ਼ਸਤਰ ਤਾਂ ਤੁਹਾਡੇ ਪਿੱਛੇ ਪਿਆ ਹੈ ਤੇ ਜੇ ਮਾੜਾ ਤੀੜਾ ਬੰਦਾ ਨੇੜੇ ਆਏ ਤੇ ਇਹਨੂੰ ਦੋ ਵਾਰੀ ਘਕਾਇਆ ਹੋਵੇ।
ਹਾਂ ਜੀ।
ਬੰਦਾ ਤੇ ਇਹਦੇ ਨਾਲ ਹੀ ਬੁੜਕ ਜੇ, ਲੋੜ ਹੀ ਨਹੀਂ ਕਿਰਪਾਨ ਦੀ ਤਾਂ।
ਸਹੀ ਗੱਲ ਹੈ ਜੀ, ਹੈਗਾ ਗਾ ਇਹ 15 ਕਿਲੋ ਤੋਂ ਪਲੱਸ ਆ।
ਕਿੰਨਾ?
15 ਕਿਲੋ ਤੋਂ ਪਲੱਸ।
15 ਕਿਲੋ ਤੋਂ ਪਲੱਸ ਹੈ। ਇਹ ਸਿੰਘਾਂ ਕੋਲੇ ਆਪਦਾ ਸ਼ਸਤਰ ਵੀ ਰੱਖਿਆ ਹੋਇਆ, ਗੱਲ ਹੱਸਣ ਵਾਲੀ ਨਹੀਂ। ਇੱਧਰ ਬਾਬਿਆਂ ਨੇ ਮੈਨੂੰ ਲੱਗਦਾ ਇੱਕ ਹੋਰ ਵੀ ਸ਼ਸਤਰ ਰੱਖਿਆ ਹੋਇਆ। ਸੋ ਕਹਾਣੀ ਸ਼ਸਤਰਾਂ ਦੀ ਨਹੀਂ, ਕਹਾਣੀ ਆਪਣੀ ਅੱਜ ਗੱਲ ਹੈਗੀ ਆ ਖਾਣ ਪੀਣ ਦੀ। ਇਹ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਾਡਾ ਡਾਈਜੈਸਟਿਵ ਸਿਸਟਮ ਆ, ਸਾਡਾ ਪੇਟ ਦਾ, ਸਾਡੇ ਹਜਮ ਕਰਨ ਦਾ, ਕਿਉਂਕਿ ਅਸੀਂ ਨਾ ਗਰਮੀ ਦੇ ਵਿੱਚ ਗਰਮ ਚੀਜ਼ਾਂ ਖਾ ਲੈਂਦੇ ਆਂ ਰੇਹੜੀਆਂ ਤੋਂ, ਕਿਸੇ ਨੇ ਪੂੜੀਆਂ ਖਾ ਲਈਆਂ, ਕਿਸੇ ਨੇ ਗਰਮ ਪੀ ਲਿਆ, ਕਿਸੇ ਨੇ ਕੌਫੀ ਵੱਧ ਪੀ ਲਈ। ਇਹ ਇੱਕ ਅਜਿਹੀ ਚੀਜ਼ ਹੈ ਵੀ ਜਿਹਨੂੰ ਤੁਸੀਂ ਪੀਣਾ ਹੈ ਤੇ ਤੁਹਾਡੇ ਦਿਮਾਗ ਨੂੰ ਵੀ ਠੰਡਕ ਦੇਣੀ ਹੈ ਇਹਨੇ, ਉਸ ਤੋਂ ਬਾਅਦ ਡਾਈਜੈਸਟਿਵ। ਤੇ ਜੇ ਤੁਸੀਂ ਡਾਈਜੈਸਟ ਕਰਕੇ ਆਪਦੇ ਸਰੀਰ ਨੂੰ ਵਧੀਆ, ਤੁਸੀਂ ਆਪਦਾ ਸਰੀਰ ਸਾਫ਼ ਕਰਦੇ ਹੋ, ਤਾਂ ਮੈਨੂੰ ਲੱਗਦਾ ਹੈ ਇਦੂੰ ਚੰਗੀ ਚੀਜ਼ ਤੁਹਾਡੇ ਵਾਸਤੇ ਹੋ ਨਹੀਂ ਸਕਦੀ। ਇਹ ਗਲਾਸ ਵੀ ਮੈਨੂੰ ਲੱਗਦਾ ਸਸਤਾ ਹੀ ਰੱਖਿਆ ਬਾਬਾ ਜੀ ਤੁਸੀਂ ਬਦਾਮਾਂ ਵਾਲਾ।
ਹਾਂਜੀ, 30 ਰੁਪਏ ਦਾ ਗਲਾਸ ਹੈਗਾ ਜੀ।
30 ਰੁਪਈਆਂ ਦਾ ਗਲਾਸ, 30 ਰੁਪਈਆਂ ਦਾ ਚੰਗੀ ਕੰਪਨੀ ਦਾ ਦੁੱਧ ਆ, ਨਿੱਕਾ ਜਿਹਾ ਪੈਕਟ ਨਹੀਂ ਆਉਂਦਾ, ਤੇ ਉਹਨਾਂ ਨੇ 30 ਰੁਪਈਆਂ ਦਾ ਗਲਾਸ ਦੇਣਾ ਤੁਹਾਨੂੰ। ਸੰਗਰੂਰ ਦਾ ਚੌਂਕ ਫੁਹਾਰਾ।
ਫੁਹਾਰਾ ਚੌਂਕ ਆ ਗਿਆ ਜੀ।
ਇਹ ਲਗਭਗ ਮੈਨੂੰ ਇਹ ਲੱਗਦਾ, ਮੇਰੀ ਪਰਸਨਲੀ, ਮੇਰੀ ਜਿਹੜੀ ਨਿੱਜੀ ਰਾਏ ਹੈ, ਇਹ ਹਰੇਕ ਸ਼ਹਿਰ ਦੇ ਵਿੱਚ ਕੋਈ ਚਾਰ ਚਾਰ ਸਿੰਘ ਹੋਣੇ ਚਾਹੀਦੇ, ਤਾਂ ਛਕਣ ਵਾਲੇ ਵੀ ਇਹਨਾਂ ਕੋਲੇ ਹੋਣ। ਕੋਈ ਇਹ ਨਹੀਂ ਵੀ ਇਹਨਾਂ ਦੀਆਂ ਵਿਚਾਰਿਆਂ ਦੀਆਂ ਸਟਾਲਾਂ ਲਵਾ ਦਿਓ ਤੇ ਇਹ ਬਦਾਮ ਰਗੜੀ ਜਾਣ ਤੇ ਕਿਤੇ ਖਾਣ ਪੀਣ ਕੋਈ ਆਵੇ ਹੀ ਨਾ।
ਹਾਂ ਜੀ, ਕਈ ਵਾਰ ਹੁੰਦਾ ਹੈਗਾ ਜੀ, ਆਉਂਦੇ ਨਹੀਂ ਹੈਗੇ ਜੀ, ਸੇਲ ਨਹੀਂ ਹੁੰਦੀ ਹੈਗੀ।
ਐਂ ਵੀ ਮੁੜਨਾ ਪੈ ਜਾਂਦਾ ਕਿਸੇ ਦਿਨ।
ਅੱਛਾ, ਐਂ ਵੀ ਮੁੜਨਾ ਪੈ ਜਾਂਦਾ ਵੀ ਸੇਲ ਵਾਕਿਆ ਨਹੀਂ ਹੁੰਦੀ।
ਨਹੀਂ ਹੈਗੀ ਜੀ ਕਿਸੇ ਦਿਨ। ਫਿਰ ਆਉਂਦੇ ਨਹੀਂ ਹੈਗੇ ਜੀ ਆਪਦੇ ਲੋਕ ਫਿਰ।
ਇਹ ਤਾਂ ਫਿਰ ਸ਼ਰਮ ਵਾਲੀ ਗੱਲ ਐ ਪੰਜਾਬੀਓ ਆਪਣੇ ਵਾਸਤੇ ਵੀ। ਅਸੀਂ ਗੱਲ ਤਾਂ ਕਰਦੇ ਆਂ ਪੰਜਾਬ ਤਰੱਕੀ ਦੀ ਰਾਹ ਤੇ, ਤੇ ਸਾਨੂੰ ਇਹਨਾਂ ਬੰਦਿਆਂ ਦੀ ਜਾਂ ਸਾਡੇ ਵਰਗਿਆਂ ਦੀ ਸਪੋਰਟ ਜਿਹੜੀ ਉਹ ਕਿਸੇ ਹੋਰ ਨੇ ਨਹੀਂ ਕਰਨੀ, ਇਹਨਾਂ ਦੀ ਸਪੋਰਟ ਕਰਨੀ ਆਪਣੇ ਵਰਗਿਆਂ ਨੇ। ਜੇ ਮੈਂ ਤਾਂ ਨਾ ਜੇ 30 ਦੀ ਛੱਡ ਕੇ 50 ਦਾ ਵੀ ਇਹਨਾਂ ਕੋਲੇ ਗਲਾਸ ਹੋਵੇ ਤਾਂ ਬੰਦਾ ਇਹਨਾਂ ਕੋਲੇ ਜ਼ਰੂਰ ਆਵੇ। ਚੀਜ਼ ਤਾਂ ਚੰਗੀ ਐ, ਤੁਹਾਨੂੰ ਮਾੜੀ ਚੀਜ਼ ਤਾਂ ਨਹੀਂ ਪਿਆਈ ਜਾਂਦੇ, ਤੁਹਾਨੂੰ ਕਫਾਈਨ ਤਾਂ ਨਹੀਂ ਪਿਆਈ ਜਾਂਦੇ, ਜਿਹਦੇ ਨਾਲ ਪੀ ਕੇ ਸਾਨੂੰ ਫਿਰ ਕੋਈ ਆਪਾਂ ਨੂੰ ਕੋਈ ਗੋਲੀਆਂ ਲੈਣੀਆਂ ਪੈਂਦੀਆਂ, ਹੋਰ ਨਹੀਂ ਤੇ ਸ਼ੂਗਰ ਦੀਆਂ ਹੀ ਲੈਣੀਆਂ ਪੈਂਦੀਆਂ। ਬਾਬਾ ਜੀ, ਇਹ ਸ਼ੂਗਰ ਵਾਲਾ ਮਰੀਜ਼ ਇਹਨੂੰ ਪੀ ਸਕਦਾ?
ਹਾਂਜੀ ਹਾਂ, ਆਪਾਂ ਸ਼ੱਕਰ ਪਾਉਂਦੇ ਆਂਗੇ ਜੀ।
ਅੱਛਾ, ਸ਼ੱਕਰ ਪਾਉਂਦੇ ਹੋ, ਕਿਆ ਬਾਤ ਹੈ। ਇਹ ਬਾਬੇ ਇਹਦੇ ਵਿੱਚ ਪਾਉਂਦੇ ਆ ਸ਼ੱਕਰ। ਤੇ ਅਸੀਂ ਇੱਥੇ, ਸਾਡੀ ਕੋਠੀ ਆ ਨੇੜੇ, ਅਸੀਂ ਇੱਥੇ ਰਹਿ ਰਹੇ ਸੀ, ਮੈਨੂੰ 15 ਕੁ ਦਿਨ ਹੋ ਗਏ ਰਹਿੰਦੇ ਨੂੰ। ਤੇ ਮੈਂ 2 ਕੁ ਦਿਨ ਪਹਿਲਾਂ ਵੀ ਇੱਥੋਂ ਗੁਜ਼ਰਿਆ ਤੇ ਮੈਂ ਖੁਦ ਨਹੀਂ ਇਹ ਪੀ ਰਿਹਾ ਸੀ। ਮੈਂ ਬਾਬਾ ਜੀ ਨੂੰ ਆ ਕੇ ਪੁੱਛਿਆ ਵੀ ਮੈਂ ਤਾਂ ਯਾਰ ਆਪ, ਮੇਰੀ ਇੱਕ ਵਾਰੀ ਜੀਭ ਬਾਹਰ ਆ ਗਈ ਸੀ ਇਹ ਪੀ ਕੇ, ਬਾਬਾ ਬੁੱਢਾ ਸਾਹਿਬ ਵੀ ਪੀਏ ਕਿ ਨਾ, ਇਹ ਆਂਹਦੇ ਵੀ ਚਲੋ ਕੋਈ ਨਹੀਂ, ਛਕੋ। ਤੇ ਅਸੀਂ 30-30 ਦਾ ਗਲਾਸ ਲਿਆ, ਦੋ ਜਣੇ ਸੀ, ਰੁਪਈਏ 60 ਦੇ ਕੇ, ਤੇ ਹੁਣ ਵਧੀਆ ਆਨੰਦ ਚਲੋ ਪੇਟ ਨੂੰ ਆ ਰਿਹਾ। ਲਗਭਗ ਤੁਹਾਡੇ ਕੋਲ ਹਰ ਰੋਜ਼ ਪੀਆ ਵੀ ਕਰਾਂਗੇ। ਸੋ ਕਹਾਣੀ ਇਹ ਹੈ ਵੀ ਇਹਨਾਂ ਬੰਦਿਆਂ ਦੀ ਸਾਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ, ਜਿਹੜਾ ਬੰਦਾ ਘੱਟੋ ਘੱਟ ਆਪਦੇ ਬਾਣੇ 'ਚ ਸੰਪੂਰਨ ਹੈਗਾ। ਮੈਂ ਕਹਿ ਦਿੰਦਾ ਵੀ ਮੈਂ ਜੱਟ ਸਿੱਖ ਬਰਾਦਰੀ ਦਾ, ਮੇਰਾ ਨਾਂ Sahajpal Brar ਹੈ, ਪਰ ਫੇਰ ਸਾਡੇ ਆਪਣਾ, ਅਸੀਂ ਆਪਦੇ ਬਾਣੇ 'ਚ ਸੰਪੂਰਨ ਹੈ ਨਹੀਂ ਗੇ, ਬਾਣੇ 'ਚ ਆਪਦੇ 'ਚ ਅਸੀਂ ਸੰਪੂਰਨ ਹੈ ਨਹੀਂ ਗੇ। ਗੱਲਾਂ ਚੱਲ ਅਸੀਂ ਕਈ ਵਾਰੀ ਵੱਡੀਆਂ ਕਰ ਵੀ ਜਾਂਦੇ। ਘੱਟੋ ਘੱਟ ਇੰਨੀ ਤਪਦੀ ਗਰਮੀ ਦੇ ਵਿੱਚ, ਜੇਠ ਦਾ ਮਹੀਨਾ ਹੈ, ਜੇਠ ਦੇ ਮਹੀਨੇ ਮੈਨੂੰ ਲੱਗਦਾ ਕਿ ਜਿਹੜਾ ਮਾੜਾ ਮੋਟਾ ਬੰਦਾ ਵੀ ਹੁੰਦਾ, ਉਹ ਘਰੋਂ ਨਹੀਂ ਨਿਕਲਦਾ ਧੁੱਪ 'ਚ। ਇਹ ਬੰਦੇ ਮਿਹਨਤ ਕਰੀ ਜਾਂਦੇ। ਬਾਬਾ, ਇਹ ਕਿੰਨਾ ਜਿਹੜਾ ਲੱਗਦਾ ਯਾਰ, ਇਹ 15 ਕਿਲੋ ਵਜਨ ਹੈ, ਘੰਟਾ ਇਹਨੂੰ ਗੇੜਨਾ ਹੈ। ਤੇ ਮੈਨੂੰ ਲੱਗਦਾ ਡੌਲਿਆਂ ਦਾ ਕੁਛ ਨਹੀਂ ਰਹਿ ਜਾਂਦਾ ਹੋਣਾ ਸ਼ਾਮ ਨੂੰ।
ਡੌਲੇ ਮੈਂ ਕਹਿੰਦਾ ਜੀ ਦੱਸਦੇ ਨੇ ਕੁਛ ਵੀ ਕਿਤੇ ਘੋਟਿਆ ਹੈਗਾ ਕੁਛ।
ਠੀਕ ਹੈ।
ਜਿੰਮ ਵਾਲਾ ਕੰਮ ਹੋ ਜਾਂਦਾ ਇਹ ਤਾਂ।
ਫਿਰ ਜਿੰਮ ਨਾਲ ਤਾਂ ਵੱਡੇ ਹੋ ਜਾਂਦੇ ਡੌਲੇ, ਵੱਡੇ ਹੋਏ ਬਾਬਾ ਫਿਰ ਕਿ ਨਹੀਂ?
ਵਧੀਆ ਕੰਮ ਹੋ ਜਾਂਦਾ ਹੈਗਾ।
ਨਹੀਂ, ਡੌਲੇ ਫਿਰ ਵੱਡੇ ਹੋ ਗਏ ਕਿ ਨਹੀਂ?
ਡੌਲੇ ਦਾ ਹੀ ਬਸ ਹੁਣ ਮਹਾਰਾਜ ਨੇ ਜਿੱਥੇ ਬਖਸ਼ ਤੇ ਬਖਸ਼ ਤੇ, ਹੁਣ ਆਪਾਂ ਨੂੰ ਡੌਲਿਆਂ ਦੀ ਲੋੜ ਨਹੀਂ, ਜਿਗਰਾ ਚਾਹੀਦਾ ਹੈਗਾ ਜੀ।
ਇੱਥੇ ਰੱਖ, ਆਹ ਕੀਤੀ ਸਿੰਘਾਂ ਵਾਲੀ ਗੱਲ।
ਹੈਗਾ ਹੈਗਾ।
ਉਹ ਆਂਹਦੇ ਡੌਲਿਆਂ ਦੀ ਲੋੜ ਨਹੀਂ, ਜਿਗਰਾ ਚਾਹੀਦਾ, ਪੰਜਾਬੀਆਂ ਵਾਲੀ ਗੱਲ ਕੀਤੀ ਹੈ। ਤੇ ਬਾਬੇ ਨੇ ਸਿਰ ਦੇ ਮਗਰ ਕਿਰਪਾਨ ਰੱਖੀ ਹੈ, ਲੰਮੀ ਮੈਨੂੰ ਲੱਗਦਾ ਹੋਣੀ ਘੱਟੋ ਘੱਟ 3.5 ਫੁੱਟ ਦੀ ਇਹ।
ਹਾਂਜੀ।
ਉਹ ਆਂਹਦੇ ਵੀ ਚੱਲ ਕੇ ਇਹਨੂੰ ਦਿਆਂਗੇ ਦੇਗ, ਜੇ ਦੇਗ ਹੈ ਨਹੀਂ ਤਾਂ ਦਿਆਂਗੇ ਅਸੀਂ ਇਹਦੀ ਸ਼ਰਧਾਈ ਦਾ ਗਲਾਸ। ਜੇ ਚੜ੍ਹ ਕੇ ਆਇਆ ਤਾਂ ਮਗਰ ਉਹ ਪਈ ਕਿਰਪਾਨ। ਇੱਕ ਇੱਧਰ ਰੱਖੀ ਉਹਨਾਂ ਨੇ, ਤੀਜਾ 15 ਕਿਲੋ ਦਾ ਜਿਹੜਾ ਹੱਥ 'ਚ ਫੜਿਆ ਹੋਇਆ। ਸੋ ਕਹਾਣੀ ਇਹ ਹੈ ਵੀ ਜਿਹੜੇ ਆਪਣੇ ਸਿੱਖੀ ਨੂੰ ਆਪਾਂ ਨੂੰ ਪ੍ਰੈਜ਼ੈਂਟ ਕਰਦੇ, ਸਾਨੂੰ ਦਿਖਾਉਂਦੇ ਆ ਆਪਦਾ ਆਪ, ਹੋਰ ਨਹੀਂ ਤਾਂ ਘੱਟੋ ਘੱਟ ਆਪਦੇ ਜਵਾਕ ਨੂੰ ਬੰਦਾ ਇੱਥੇ ਲਿਆ ਕੇ ਠੱਲ੍ਹ ਲੇ, ਉਹਨੂੰ ਕਹਿ ਦੇ ਵੇਖ ਲਓ ਇਹਨੂੰ, ਬਾਬੇ ਨੂੰ ਕੱਲੇ ਨੂੰ ਵੇਖ ਲਓ, ਸ਼ਰਧਾਈ ਤਾਂ ਪੀਓ ਪੀਓ, ਵੀ ਇਹ ਸਾਡਾ ਅਸਲ ਬਾਣਾ ਹੈ, ਇਹ ਸਾਡੀਆਂ ਫੌਜਾਂ ਹੈ ਅਸਲ 'ਚ। ਐਵੇਂ ਗੱਲ ਬਾਬਾ ਜੀ? ਹਾਂਜੀ। ਇਹ ਫੌਜਾਂ ਦੇ ਬਾਣੇ ਆ ਇਹ।
ਨਿਹੰਗ ਫੌਜਾਂ ਦੇ, ਮਹਾਰਾਜ ਨੇ ਬਖਸ਼ੀਆਂ ਨੇ, ਜਿਹੜੀ ਬਾਬਾ ਫਤਿਹ ਸਿੰਘ ਤੋਂ ਚੱਲਦੀਆਂ ਆ ਰਹੀਆਂ ਨੇ।
ਹਾਂ, ਇਹ ਸਾਡੀਆਂ ਨਿਹੰਗ ਫੌਜਾਂ, ਇਹ ਲਾਡਲੀਆਂ ਫੌਜਾਂ ਸਾਡੀਆਂ, ਪ੍ਰੇਮ ਵਾਲੀਆਂ ਫੌਜਾਂ, ਇਹਨਾਂ ਨੇ ਜੰਗ ਲੜੇ ਆ। ਦਸਵੇਂ ਪਾਤਸ਼ਾਹ ਦੀ ਫੋਟੋ ਵੀ ਲਾਈ ਇਹਨਾਂ ਨੇ ਅਗਲੇ ਪਾਸੇ, ਰੇਟ ਲਿਖ ਕੇ, ਚਲੋ ਉਹ ਦੂਸਰੇ ਪਾਸੇ ਆ। ਆਹ ਇਹਨਾਂ ਨੇ ਸਟਾਲ ਲਾਈ ਹੈ ਤੇ ਝੰਡਾ ਵੀ ਦੂਜਾ ਲਾਇਆ, ਐਵੇਂ ਨਹੀਂ ਐਵੇਂ ਉਹ ਲਾਤਾ, ਸਿੱਧਾ ਲਿਖਿਆ ਵੀ ਪੰਥ ਕੀ ਜੀਤ ਤੇ ਦੇਗ ਤੇਗ ਫਤਿਹ ਤੇ ਰਾਜ ਕਰੇਗਾ ਖਾਲਸਾ। ਇਹ ਕਹਾਣੀ ਹੈ। ਸੋ ਸੰਗਰੂਰ ਵਾਲਿਓ, ਜਿੱਥੇ ਵੀ ਜੇ ਕੋਈ ਸੰਗਰੂਰ ਵਾਲਾ, ਜੇ ਕੋਈ ਅੰਦਰ ਬਾਹਰ ਦਾ ਕੋਈ ਹੋਰ ਵੀ ਕਿਸੇ ਸ਼ਹਿਰ 'ਚ ਹੈਗਾ ਤੇ ਘੱਟੋ ਘੱਟ ਇੱਥੋਂ ਜ਼ਰੂਰ ਪੀਆ ਕਰੋ। 30 ਰੁਪਈਆਂ 'ਚ ਤਾਂ ਮੈਨੂੰ ਲੱਗਦਾ ਸਮੋਸਿਆਂ ਦੀ ਪਲੇਟ ਨਹੀਂ ਆਉਣੀ ਤੇ ਜਿਹਨੇ ਸ਼ਾਮ ਨੂੰ ਤੁਹਾਨੂੰ ਲਾਉਣੇ ਲੂਜ਼ ਮੋਸ਼ਨ ਹੀ ਆ। ਤੇ ਇਹਨਾਂ ਨੂੰ ਯਾਰ ਜ਼ਰੂਰ ਤੁਸੀਂ ਮੌਕਾ ਦਿਆ ਕਰੋ। ਮੈਨੂੰ ਤਾਂ ਬਹੁਤ ਚੰਗਾ ਲੱਗਿਆ ਇਹਨਾਂ ਨੂੰ ਮਿਲ ਕੇ ਵੀ, ਇਹਨਾਂ ਦੀਆਂ ਗੱਲਾਂ ਤੋਂ ਵੀ। ਗੱਲਾਂ ਦੋਵਾਂ ਭਰਾਵਾਂ ਦੀਆਂ ਇਹਨਾਂ ਦੀਆਂ ਬਹੁਤ ਸਿਆਣੀਆਂ ਸੀ। ਪਹਿਲਾਂ ਵੀ ਮੈਂ ਗੱਲਬਾਤ ਕੀਤੀ ਇਹਨਾਂ ਨਾਲ। ਤੇ ਚਲੋ ਬਾਬਾ ਜੀ, ਸਤਿ ਸ੍ਰੀ ਅਕਾਲ ਕੀ ਜੈ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।